ਕੌਡੀ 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 ਕੌਡੀ।
ਠੀਕ ਆ, ਠੀਕ ਆ ਜੀ, ਬਾਹਰੇ ਨਾ ਗਰਾਊਂਡ ਜਾਓ, ਥੋੜੀ ਮੋਟੀ ਮਸਲ ਨੂੰ ਖਿੱਚ ਪਈ ਆ, ਠੀਕ ਹੈ।
ਜਿਹੜੇ ਵਾਧੂ ਹੈ ਉਹ ਕਿਰਪਾ ਕਰਕੇ ਬਾਹਰ ਹੋ ਜਾਣਗੇ। ਪਲੇਅਰਾਂ ਦੇ ਅੱਗੇ ਕੋਈ ਵੀ ਭਰਾ ਨਾ ਆਵੇ, ਕਿਉਂਕਿ ਜਦੋਂ ਸਪੀਡ ਦੇ ਵਿੱਚ ਪਲੇਅਰ ਆਉਂਦਾ ਯਾਰ, ਜੇ ਕਿਸੇ ਨਾਲ ਟਕਰਾ ਗਿਆ ਸੱਟ ਦੋਨਾਂ ਦੇ ਵੱਜ ਜਾਣੀ ਹੈ। ਬੇਨਤੀ ਆ ਹੱਥ ਬੰਨ ਕੇ, ਜਿਹੜੇ ਭਰਾਵਾਂ ਦਾ ਗਰਾਊਂਡ ਵਿੱਚ ਕੋਈ ਕੰਮ ਨਹੀਂ ਉਹ ਸਾਰੇ ਬਾਹਰ ਆ ਜਾਣ। ਜਿਹੜੇ ਪਲੇਅਰ ਖੇਡਦੇ ਨਹੀਂ ਉਹਨਾਂ ਨੂੰ ਵੀ ਬੇਨਤੀ ਆ, ਪਲੇਅਰ ਵੀ ਆ ਜਾਣ ਬਾਹਰ ਕਿਰਪਾ ਕਰਕੇ।
ਫਗਵਾੜੇ ਦੀ ਖਿਡਾਰੀ ਬਹੁਤ ਔਖਾ ਤਿਆਰ ਹੁੰਦਾ ਹੈ। ਬਾਕੀ ਸਹੀ ਹੈ, ਕਮੇਟੀ ਨੂੰ ਬੇਨਤੀ ਹੈ ਕਿ ਦਰਸ਼ਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੇ ਖਿਡਾਰੀ ਦੇ ਗਿੱਟੇ ਤੇ ਸੱਟ ਵੱਜੀ ਹੈ, ਆਪਾਂ ਉਹਦੇ ਇਲਾਜ ਲਈ ਯੋਗਦਾਨ ਪਾਈਏ। ਇਹ ਦੁੱਲਾ ਬਾਈ ਵੀ ਕਹਿ ਗਈ ਹੈ ਕਿ ਸੰਧੂਆ ਕਹਿ ਦੇ ਕਿ ਕਮੇਟੀ ਨੂੰ ਵੀ ਕਹਿ ਦੇ ਕਿ ਖਿਡਾਰੀ ਬਹੁਤ ਹੀ ਔਖਾ, ਉਹ ਘਰ ਖਵਾਉਣੇ ਪੈਂਦੇ ਆ, ਖੁਰਾਕਾਂ ਖਾ ਕੇ ਮਿਹਨਤਾਂ ਮਾਰ ਕੇ ਤਿਆਰ ਹੁੰਦਾ। ਅੱਜ ਉਹ ਮੁੰਡੇ ਦੇ ਗਿੱਟੇ ਤੇ ਸੱਟ ਵੱਜ ਗਈ। ਕਮੇਟੀ ਨੂੰ ਬੇਨਤੀ ਹੈ ਕਿ ਹੋਰ ਵੱਧ ਤੋਂ ਵੱਧ ਦਰਸ਼ਕਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਉਹਦੇ ਇਲਾਜ ਲਈ ਆਪਾਂ ਇਕੱਠੇ ਕਰੀਏ।
ਵੱਧ ਤੋਂ ਵੱਧ ਉਹ ਖਿਡਾਰੀ ਦੇ ਜਿਹਦੇ ਸੱਟ ਵੱਜੀ ਆਪਾਂ ਉਹਦਾ ਸਾਥ ਦਈਏ।
ਸਾਡੇ ਹੈਲੋ ਸਾਡੇ ਵਿਸ਼ਨ ਨੂੰ ਪੰਡਤ ਪੱਤੋ ਵੱਲੋਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।